ਜੋਗਿੰਦਰ ਸਿੰਘ ਹੈ ਜੀ।
ਕਿਹੜਾ ਪਿੰਡ ਹੈ?
ਪਿੰਡ ਸਹਿਜੜਾ ਜੀ।
ਜਿਹੜਾ ਟਰਾਈਡੈਂਟ ਨੇ ਕੈਂਪ ਲਾਇਆ, ਇਹਨੂੰ ਕਿਵੇਂ ਦੇਖਦੇ ਹੋ?
ਇਹਨੂੰ ਅਸੀਂ ਬਹੁਤ ਹੀ ਵਧੀਆ ਦੇਖ ਰਹੇ ਹਾਂ ਜੀ। ਬਹੁਤ ਹੀ ਵਧੀਆ ਦਵਾਈਆਂ, ਬਹੁਤ ਹੀ ਵਧੀਆ ਡਾਕਟਰ ਸਾਹਿਬਾਨ ਪਹੁੰਚੇ ਹੋਏ ਆ, ਬਹੁਤ ਹੀ ਵਧੀਆ ਟਰੀਟਮੈਂਟ ਹੋ ਰਹੀ ਹੈ ਜੀ। ਜਿੰਨੇ ਵੀ ਮਰੀਜ਼ ਆ ਰਹੇ ਆ, ਬੜੇ ਪਿਆਰ ਔਰ ਸਤਿਕਾਰ ਨਾਲ ਦੇਖੇ ਜਾ ਰਹੇ ਆ। ਚਾਹ ਪਾਣੀ ਦਾ ਵੀ ਲੰਗਰ ਲਾਇਆ ਹੋਇਆ, ਕਿਸੇ ਚੀਜ਼ ਦੀ ਕੋਈ ਘਾਟ ਨਹੀਂ ਜੀ। ਬਹੁਤ ਹੀ ਪਿਆਰ ਔਰ ਸਤਿਕਾਰ ਨਾਲ ਮਰੀਜ਼ਾਂ ਦਾ ਜੋ ਹੈ ਦੇਖ ਰੇਖ ਚੱਲ ਰਹੀ ਹੈ ਜੀ।
ਤਾਂ ਜਿਵੇਂ ਕੈਂਪ ਚੱਲਦਾ, ਕੋਈ ਇੱਕ ਦਿਨ ਚੱਲਦਾ, ਕੋਈ 2 ਦਿਨ, ਇਹ ਪੂਰਾ ਡੇਢ ਮਹੀਨਾ ਚੱਲ ਰਿਹਾ, ਕਿਵੇਂ ਦੇਖਦੇ ਹੋ?
ਹਾਂਜੀ, ਬਹੁਤ ਵਧੀਆ ਦੇਖ ਰਹੇ ਹਾਂ ਜੀ। ਬਹੁਤ ਹੀ ਸਾਨੂੰ ਖੁਸ਼ੀ ਹੈ ਜੀ, ਕਿਉਂਕਿ ਇਹੋ ਜਿਹੇ ਕੈਂਪ ਦੇ ਵਿੱਚ ਗਰੀਬ ਲੋਕ ਸਾਰੇ ਆਪੋ ਆਪਣੀ ਦਵਾਈ ਲੈ ਸਕਦੇ ਆ ਜੀ। ਫ੍ਰੀ ਦਵਾਈ ਆ, ਕਿਸੇ ਦਾ ਕੋਈ ਪੈਸਾ ਨਹੀਂ ਜੀ। ਸਾਰੇ ਟੈਸਟ ਫ੍ਰੀ ਨੇ ਜੀ, ਸਾਰੇ ਡਾਕਟਰ ਸਾਹਿਬਾਨ ਪਹੁੰਚੇ ਹੋਏ ਆ, ਹਰ ਇੱਕ ਬਿਮਾਰੀ ਦੀ ਇੱਥੇ ਟਰੀਟਮੈਂਟ ਚੱਲ ਰਹੀ ਹੈ ਜੀ।
ਜਿਵੇਂ ਸਾਰੇ ਟੈਸਟ ਫ੍ਰੀ ਨੇ, ਦਵਾਈਆਂ ਫ੍ਰੀ ਨੇ, ਐਕਸਰੇ ਫ੍ਰੀ ਨੇ, ECG, ਅੱਖਾਂ ਦੇ ਆਪਰੇਸ਼ਨ, ਦੰਦਾਂ ਦੀ ਕਢਾਈ ਭਰਵਾਈ, ਹਰ ਚੀਜ਼ ਫ੍ਰੀ ਹੈ, ਕਿਵੇਂ ਦੇਖਦੇ ਹੋ?
ਹਾਂਜੀ, ਬਹੁਤ ਵਧੀਆ ਜੀ, ਬਹੁਤ ਖੁਸ਼ੀ ਆ ਸਾਨੂੰ ਜੀ ਵੀ ਇਹੋ ਜਿਹੇ ਕੈਂਪ ਲੱਗਣੇ ਚਾਹੀਦੇ ਆ ਜੀ। ਬਹੁਤ ਧੰਨਵਾਦ ਆ ਜੀ ਇਹਨਾਂ ਦਾ। ਹਾਂਜੀ ਹਾਂ, ਬਹੁਤ ਵਧੀਆ ਜਿਹੜਾ ਇਹਨਾਂ ਨੇ ਮੈਡੀਕਲ ਕੈਂਪ ਲਵਾਇਆ ਜੀ, free medical, mega free medical camp, ਇਹਨੂੰ ਦੇਖ ਕੇ ਸਾਨੂੰ ਬਹੁਤ ਖੁਸ਼ੀ ਹੈ ਜੀ।
ਤਾਂ ਜਦੋਂ ਕੁਝ ਚੰਗਾ ਕੰਮ ਕਰਦਾ ਤਾਂ ਉਹਦੀ ਥੋੜੀ ਜਿਹੀ ਲੋਕ ਨਿੰਦਿਆ ਵੀ ਕਰਦੇ ਨੇ। ਲੋਕ ਕਹਿੰਦੇ ਟਰਾਈਡੈਂਟ ਤਾਂ ਬਿਮਾਰੀਆਂ ਦਿੰਦੀ ਹੈ। ਤੁਸੀਂ ਦੱਸੋ, ਸਮਾਜ ਲਈ ਟਰਾਈਡੈਂਟ ਕਿਹੋ ਜਿਹੀ ਹੈ?
ਬਹੁਤ ਵਧੀਆ ਜੀ, ਟਰਾਈਡੈਂਟ ਬਹੁਤ ਵਧੀਆ ਜੀ, ਜਿਹੜੀ ਐਡਾ ਵੱਡਾ ਉਪਰਾਲਾ ਕਰ ਰਹੀ ਹੈ ਜੀ। ਇੱਕ ਇਹ ਕੋਈ ਛੋਟਾ ਮੋਟਾ ਕੰਮ ਨਹੀਂ ਜੀ, ਐਡਾ ਵੱਡਾ ਉਪਰਾਲਾ ਕਰਨਾ ਬਹੁਤ ਮਤਲਬ ਵੀ ਉਦਮੀ ਸਦਕਾ, ਯਾਨੀ ਸਾਨੂੰ ਬਹੁਤ ਖੁਸ਼ੀ ਆ ਵੀ ਟਰਾਈਡੈਂਟ ਬਹੁਤ ਵਧੀਆ ਚੀਜ਼ ਆ। ਇਹਨਾਂ ਨੇ, ਗੁਪਤਾ ਸਾਹਿਬ ਨੇ ਜਿੰਨੇ ਵੀ ਕੰਮ ਕਰਾਏ ਆ ਜੀ ਹੁਣ ਤੱਕ, ਬਹੁਤ ਵਧੀਆ ਸੁਚੱਜੇ ਢੰਗ ਨਾਲ ਚੱਲ ਰਹੇ ਆ। ਸਾਨੂੰ ਪੂਰੀ ਖੁਸ਼ੀ ਆ ਜੀ।
ਤਾਂ ਹੋਰ ਲੋਕਾਂ ਨੂੰ ਕੀ ਮੈਸੇਜ ਦੇਣਾ ਚਾਹੁੰਦੇ ਹੋ? ਲੋਕਾਂ ਦਾ ਹਜ਼ਾਰਾਂ ਦਾ ਇਲਾਜ ਇੱਥੇ ਫ੍ਰੀ ਹੋ ਰਿਹਾ, ਕਿਵੇਂ ਆ ਕੇ ਲਾਹਾ ਲੈਣ?
ਹਾਂਜੀ, ਅਸੀਂ ਤਾਂ ਇਹ ਕਹਿੰਦੇ ਆ ਜੀ, ਹੁਣ 12, 13, 14 ਤਰੀਕ ਦਾ ਫੇਰ ਕੈਂਪ ਆ ਜੀ। ਸਾਰੇ ਲੋਕਾਂ ਨੂੰ ਅਸੀਂ ਕਹਿੰਦੇ ਆ ਵੀ ਆਓ, ਆ ਕੇ ਇਸ ਕੈਂਪ ਦੇ ਵਿੱਚ ਲਾਹਾ ਲਓ। ਹਰ ਇੱਕ ਪ੍ਰਕਾਰ ਦੀ ਇੱਥੇ ਟਰੀਟਮੈਂਟ ਚੱਲ ਰਹੀ ਆ, ਦਵਾਈ ਵੀ ਮਿਲਦੀ ਆ ਫ੍ਰੀ, ਤੇ ਜਿਹਨੇ ਅੱਖਾਂ ਦਾ ਕੈਂਪ ਆਪਦਾ ਲੈਂਜ ਪਵਾਉਣੇ ਆ, ਲੈਂਜ ਵੀ ਫ੍ਰੀ, ਪੂਰੇ ਵਧੀਆ ਲੁਧਿਆਣੇ ਲੈਂਜ ਵੀ ਪਾਏ ਜਾਣੇ ਆ ਜੀ। ਬਾਕੀ ਜੋ ਵੀ ਟਰੀਟਮੈਂਟ ਆ ਸਾਰੀ ਬਹੁਤ ਹਾਈ ਲੈਵਲ ਦੀ ਚੱਲ ਰਹੀ ਆ, ਸਾਨੂੰ ਬਹੁਤ ਖੁਸ਼ੀ ਹੈ ਜੀ।